ਹਾਂਜੀ ਮੇਰੇ ਪਿਆਰੇ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਅਫੀਸ਼ੀਅਲ YouTube channel PB77 study point ਤੇ ਜੀ। ਸੋ ਦੋਸਤੋ, ਤੁਹਾਡੇ ਬਹੁਤ ਜ਼ਿਆਦਾ ਕਮੈਂਟ ਆ ਰਹੇ ਸੀਗੇ ਕਿ ITI ਦੇ ਸਰਟੀਫਿਕੇਟ ਕਿਸ ਤਰ੍ਹਾਂ ਦੇ ਹੋਣੇ ਚਾਹੀਦੇ ਹਨ, ਕੀ ਕੁਝ Verify ਹੋਣਾ ਚਾਹੀਦਾ ਹੈ ਅਤੇ ਕਿੱਦਾਂ ਦਾ ਉੱਥੇ ਪਟਿਆਲੇ, ਯਾਨੀ ਕਿ ਜਿੱਥੇ ਆਪਾਂ Verification ਕਰਾਉਣ ਦੇ ਲਈ ਜਾਵਾਂਗੇ, ਉੱਥੇ ਕਿਸ ਤਰ੍ਹਾਂ ਦਾ ਸਰਟੀਫਿਕੇਟ ਮੰਨਿਆ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ, ਸਾਰਾ ਕੁਝ ਇਸ ਵੀਡੀਓ ਦੇ ਵਿੱਚ ਮੈਂ ਦੱਸਣ ਲਈ ਜਾ ਰਿਹਾ ਹਾਂ। ਚੈਨਲ ਤੇ ਪਹਿਲੀ ਵਾਰੀ ਤੁਸੀਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ ਐਂਡ ਨਾਲ ਦਿੱਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਆ ਜੇ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਇਹ ਵੀਡੀਓ ਸਿਰਫ ਜਿਹੜੇ ਦੋਸਤ APPRENTICESHIP ਦੇ ਪੇਪਰ ਦੇ ਵਿੱਚੋਂ ਚੰਗੇ ਮਾਰਕਸ ਲੈ ਕੇ ਆਏ ਹਨ ਉਹਨਾਂ ਲਈ ਹੈ ਅਤੇ ਜਦੋਂ ਤੁਹਾਡਾ Verification ਦੇ ਟਾਈਮ ਇਹ ਸਰਟੀਫਿਕੇਟ ਮੰਗਿਆ ਜਾਵੇਗਾ, ਉਸ ਦੇ ਲਈ ਇਹ ਵੀਡੀਓ ਤੁਹਾਡੇ ਤੱਕ ਮੈਂ ਪਹੁੰਚਾ ਰਿਹਾ ਹਾਂ ਜੀ। ਸੋ ਵੀਡੀਓ ਨੂੰ ਵੱਧ ਤੋਂ ਸ਼ੇਅਰ ਐਂਡ ਲਾਈਕ ਜ਼ਰੂਰ ਕਰੋ ਜੀ। ਸੋ ਚਲਦੇ ਹਾਂ ਆਪਾਂ ਸਰਟੀਫਿਕੇਟ ਦਿਖਾਉਣਾ ਤੁਹਾਨੂੰ ਜੀ। ਹਾਂਜੀ, ਆਹ ਦੇਖ ਲਓ ਜੀ, ਇੱਕ ITI ਦਾ ਸਰਟੀਫਿਕੇਟ ਹੈ ਜੀ, ਜਿਹੜਾ ਮੇਨ ਆਪਣਾ ਡਿਗਰੀ ਸਰਟੀਫਿਕੇਟ ਹੁੰਦਾ ਹੈ ਨਾ ਜੀ, ਉਸ ਦੇ ਉੱਤੇ ਇੱਕ ਇੱਥੇ ਆਹ ਦੇਖ ਲਓ ਜੀ, ਥੋੜਾ ਡਾਰਕ ਕਰ ਦੇਣਾ ਜੀ ਮੈਂ, ਇੱਥੇ ਲਿਖਿਆ ਹੋਇਆ ਜੀ, ਆਹ ਵੇਖ ਲਓ ਜੀ, ਕੁਐਸਚਨ ਮਾਰਕ ਲੱਗਿਆ ਹੋਇਆ ਜੀ ਨਾ ਇੱਥੇ। ਇਹ ਸਰਟੀਫਿਕੇਟ Verify ਹੋਣਾ ਚਾਹੀਦਾ ਜੀ, ਇਹ ਸਰਟੀਫਿਕੇਟ ਤੁਹਾਡਾ Verify ਹੋਣਾ ਚਾਹੀਦਾ ਹੈ ਜੀ, Verify, ਠੀਕ ਹੈ ਜੀ। ਇੱਥੇ ਕੁਐਸਚਨ ਮਾਰਕ ਨਹੀਂ ਹੋਣਾ ਚਾਹੀਦਾ। ਜਦੋਂ ਤੁਸੀਂ ਪਟਿਆਲੇ Verification ਦੇ ਲਈ ਜਾਓਗੇ ਤਾਂ ਤੁਹਾਡੇ ਕੋਲ ਇਹ ਸਰਟੀਫਿਕੇਟ ਮੰਗਿਆ ਜਾਵੇਗਾ। ਬਕਾਇਦਾ ਉਹਨਾਂ ਤੁਹਾਨੂੰ ਪਹਿਲਾਂ ਹੀ ਅਨਾਉਂਸ ਕਰ ਦੇਣਗੇ ਕਿ Verify ਤੁਹਾਡਾ ਸਰਟੀਫਿਕੇਟ ਹੋਣਾ ਜ਼ਰੂਰੀ ਹੈ, ਕੁਐਸਚਨ ਮਾਰਕ ਨਹੀਂ ਲੱਗਾ ਹੋਣਾ ਚਾਹੀਦਾ ਜੀ, ਠੀਕ ਹੈ ਜੀ। ਇਹ ਤੁਸੀਂ ਕਿਸੇ ਵੀ ਕੈਫੇ ਵਾਲੀ ਦੁਕਾਨ ਤੋਂ ਜਾ ਕੇ ਤੁਸੀਂ ਇਸ ਨੂੰ Verify ਕਰਵਾ ਸਕਦੇ ਹੋ ਜੀ। ਇਹ Verify ਕਰਾਉਣਾ ਬਹੁਤ ਜ਼ਰੂਰੀ ਹੈ ਜੀ। ਪਹਿਲਾਂ ਹੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸ ਦਿੰਨਾ, APPRENTICESHIP ਦੇ ਜਿਹੜੇ ਦੋਸਤ Verification ਲਈ ਜਾਣਗੇ, ਜਦੋਂ ਰਿਜ਼ਲਟ ਆਵੇਗਾ, ਰਿਜ਼ਲਟ ਤੋਂ ਬਾਅਦ ਤੁਹਾਡੀ ਕਾਉਂਸਲਿੰਗ ਹੋਏਗੀ ਜੀ, Verification ਦੇ ਲਈ ਤੁਹਾਨੂੰ ਬੁਲਾਇਆ ਜਾਵੇਗਾ TTI office ਪਟਿਆਲੇ। ਉੱਥੇ ਤੁਹਾਡੇ ਕੋਲ ਇਹ ਸਰਟੀਫਿਕੇਟ ਮੰਗਿਆ ਜਾਵੇਗਾ। ITI ਦੇ ਜਿੰਨੇ ਵੀ ਤੁਹਾਡੇ ਕੋਲ ਸਰਟੀਫਿਕੇਟ ਨੇ ਜੀ, ਉਹਨਾਂ ਦੇ ਜਿਹੜੇ ਸਿਗਨੇਚਰ ਨੇ ਉਹ Verify ਹੋਣੇ ਜ਼ਰੂਰੀ ਹਨ ਜੀ। ਕੁਐਸਚਨ ਮਾਰਕ ਨਹੀਂ ਹੋਣਾ ਚਾਹੀਦਾ ਜੀ, ਨਹੀਂ ਤਾਂ ਤੁਹਾਨੂੰ ਟਾਈਮ ਜ਼ਰੂਰ ਦੇ ਦਿੱਤਾ ਜਾਏਗਾ, ਪਰ ਥੋੜੀ ਜਿਹੀ ਖੱਜਲ ਖੁਆਰੀ ਜ਼ਰੂਰ ਹੋ ਜਾਏਗੀ ਜੀ।
ਤਾਂ ਇਸ ਲਈ ਮੈਂ ਪਹਿਲਾਂ ਹੀ ਵੀਡੀਓ ਦੇ ਵਿੱਚ ਤੁਹਾਨੂੰ ਦੱਸ ਰਿਹਾ ਹਾਂ ਜੀ, ਇਹ ਜਿਹੜਾ ਕੁਐਸਚਨ ਮਾਰਕ ਲੱਗਾ ਹੋਇਆ, ਇਸ ਨੂੰ ਤੁਸੀਂ ਵੈਰੀਫਾਈ ਕਰਾਉਣਾ ਬਹੁਤ ਜ਼ਰੂਰੀ ਹੈ ਜੀ। ਜਿੰਨੇ ਵੀ ਸਰਟੀਫਿਕੇਟ ਨੇ, ਚਾਹੇ ਕਿਸੇ ਕੋਲ ਪੁਰਾਣਾ ਸਰਟੀਫਿਕੇਟ ਹੈ, ਹਾਂ ਕਿਸੇ ਦੇ ਸਰਟੀਫਿਕੇਟ ਤੇ ਇੱਥੇ ਕੁਐਸਚਨ ਮਾਰਕ ਦੀ ਆਪਸ਼ਨ ਨਹੀਂ ਹੈਗੀ, ਤਾਂ ਉਹਨਾਂ ਲਈ ਸਿਰਫ ਸਿਗਨੇਚਰ ਇੱਥੇ ਹੋਣਗੇ ਜੀ, ਉਹ ਵੈਰੀਫਾਈ ਹੈ ਜੀ। ਬਟ ਜਿਨ੍ਹਾਂ ਦਾ ਵੀ ਕੁਐਸਚਨ ਮਾਰਕ ਲੱਗਿਆ ਹੋਇਆ ਹੈ, ਉਹਨਾਂ ਨੂੰ ਵਾਰ-ਵਾਰ ਬੇਨਤੀ ਹੈ, ਉਹ ਤੁਸੀਂ ਆਪਣਾ ਕੁਐਸਚਨ ਮਾਰਕ ਹਟਾ ਕੇ ਇਸ ਨੂੰ ਸਰਟੀਫਿਕੇਟ ਨੂੰ ਵੈਰੀਫਾਈ ਜ਼ਰੂਰ ਕਰਵਾ ਲਓ ਜੀ। ਕਾਲਜ ਜਾਣ ਦੀ ਲੋੜ ਬਿਲਕੁਲ ਨਹੀਂ, ਜਾਂ ਆਪਦੀ ITI ਵਿਖੇ ਜਾਣ ਦੀ ਲੋੜ ਬਿਲਕੁਲ ਨਹੀਂ। ਤੁਸੀਂ ਕਿਸੇ ਵੀ ਕੈਫੇ ਵਾਲੀ ਦੁਕਾਨ ਤੋਂ ਵੀ ਜਾ ਕੇ ਇਹ ਵੈਰੀਫਾਈ ਕਰਵਾ ਸਕਦੇ ਹੋ ਜੀ। ਜੇਕਰ ਤੁਸੀਂ ਚਾਹੁੰਦੇ ਹੋ ਕਿ ਸਾਨੂੰ ਇਸ ਦੇ ਬਾਰੇ ਅਸੀਂ ਘਰ ਬੈਠੇ ਕਿਵੇਂ ਵੈਰੀਫਾਈ ਕਰ ਸਕਦੇ ਹਾਂ, ਤਾਂ ਤੁਸੀਂ ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸ ਦੇਣਾ ਜੀ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ, ਅਸੀਂ ਉਸ ਦੇ ਰਿਲੇਟਡ ਵੀ ਇੱਕ ਵੀਡੀਓ ਬਣਾ ਦਾਂਗੇ ਜੀ। ਅਤੇ ਇੱਕ ਹੋਰ ਜਾਣਕਾਰੀ, ਜਿਹੜੇ ਦੋਸਤ ਕਿ ਸੇਵਾ ਕੇਂਦਰ ਵਿੱਚ ਜਾ ਕੇ ਪੰਜਾਬ ਰੈਜ਼ੀਡੈਂਸ ਐਂਡ ਆਪਣੀ ਕਾਸਟ ਦਾ ਸਰਟੀਫਿਕੇਟ ਨਹੀਂ ਬਣਵਾ ਰਿਹਾ, ਉਹ ਵੀ ਕਮੈਂਟ ਵਿੱਚ ਜ਼ਰੂਰ ਦੱਸ ਦੇਣ, ਅਸੀਂ ਉਹਨਾਂ ਲਈ ਵੀ ਇੱਕ ਵੀਡੀਓ ਬਣਾ ਦਾਂਗੇ ਜੀ, ਕਿਸ ਤਰ੍ਹਾਂ ਦੇ ਡਾਕੂਮੈਂਟ ਲੱਗਣਗੇ ਜੀ, ਜਿਹੜਾ ਕਿ ਤੁਸੀਂ ਜਨਮ ਤੋਂ ਲੈ ਕੇ ਬਣਾਉਣਾ ਹੈ ਜੀ ਰੈਜ਼ੀਡੈਂਸ ਸਰਟੀਫਿਕੇਟ। ਜਨਮ ਤੋਂ ਲੈ ਕੇ ਜਿਹੜਾ ਤੁਹਾਡਾ ਰੈਜ਼ੀਡੈਂਸ ਸਰਟੀਫਿਕੇਟ ਹੋਣਾ ਜ਼ਰੂਰੀ ਹੈ ਜੀ। 5 ਸਾਲ ਵਾਲਾ ਨਹੀਂ ਮੰਨਿਆ ਜਾਵੇਗਾ ਜੀ। ਜਨਮ ਤੋਂ ਜਿਹੜਾ ਕਿ ਇਸ ਸਥਾਨ ਤੇ ਰਹਿ ਰਿਹਾ ਹੈ, ਜਨਮ ਤੋਂ ਚਾਹੀਦਾ ਜੀ ਪੰਜਾਬ ਰੈਜ਼ੀਡੈਂਸ ਦਾ ਸਰਟੀਫਿਕੇਟ ਜੀ। ਸੋ ਦੋਸਤੋ, ਇਸ ਦੇ ਨਾਲ ਹੀ ਸਾਡੀ ਅੱਜ ਦੀ ਵੀਡੀਓ ਖਤਮ ਹੁੰਦੀ ਹੈ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ ਜੀ।